ਅੱਜ ਇੱਕ ਰਾਜਸਥਾਨ ਚ ਈਸਾਈਆਂ ਦਾ ਪ੍ਰੋਗਰਾਮ ਸੀਗਾ ਤੇ ਉੱਥੇ ਈਸਾਈਆਂ ਦੇ ਪ੍ਰੋਗਰਾਮ 'ਚ ਰਾਜਸਥਾਨ ਦੇ ਬੰਦੇ ਨੇ, ਇੱਕ ਮੁੰਡੇ ਨੇ ਆ ਕੇ ਉਹ ਪ੍ਰੋਗਰਾਮ ਰੋਕਤਾ। ਗੱਲ ਬਿਲਕੁਲ ਸਹੀ ਹੈ ਉਹਦੀ। ਉਹਨਾਂ ਨੇ ਉਹਦੀ ਕਾਸਟ ਪੁੱਛੀ, ਕਹਿੰਦਾ ਕੌਣ ਆ? ਕਹਿੰਦਾ ਰਾਜਪੂਤ। ਰਾਜਪੂਤ? ਉਹ ਕਹਿੰਦਾ ਵੀ ਰਾਜਪੂਤਾਂ ਦਾ ਇਤਿਹਾਸ ਤੈਨੂੰ ਆਪਦੇ ਪੁਰਖਿਆਂ ਦਾ ਪਤਾ? ਉਹ ਕਹਿੰਦਾ ਨਹੀਂ, ਮੈਂ ਇਕੱਲੀ ਪ੍ਰਾਰਥਨਾ ਹੀ ਕਰਦਾ ਸੀਗਾ ਤੇ ਹੋਰ ਮੇਰਾ ਕੋਈ ਐਡਾ ਉਹ ਨਹੀਂ ਸੀ। ਉਹ ਕਹਿੰਦਾ ਪ੍ਰਾਰਥਨਾ ਤਾਂ ਕਰਦਾ ਸੀ, ਤੈਨੂੰ ਪਹਿਲਾਂ ਆਪਦਾ ਇਤਿਹਾਸ ਪਤਾ ਹੈ? ਗੱਲ ਤਾਂ ਇਹ ਆ, ਉਹਨੇ ਉਹ ਪ੍ਰੋਗਰਾਮ ਰਕਾਤਾ। ਠੀਕ ਹੈ, ਇਸ ਧਰਤੀ ਵਾਸਤੇ ਆਪਣੇ ਗੁਰੂਆਂ ਨੇ ਆਪਦਾ ਕੱਖ ਵੀ ਨਹੀਂ ਬਚਾਇਆ, ਇੱਕ ਬਾਲ ਵੀ ਨਹੀਂ ਬਚਾਇਆ, ਇਸ ਧਰਤੀ ਲਈ ਕੁਰਬਾਨ ਕਰਤਾ। ਤੇ ਲੋਕ ਫੇਰ ਵੀ ਨਹੀਂ ਸਮਝਦੇ, ਫੇਰ ਵੀ ਜਾਂਦੇ ਹੈਗੇ ਜੀ ਦੂਜੇ ਧਰਮਾਂ 'ਚ। ਗੱਲ ਪਤਾ ਕੀ ਹੈਗੀ, ਦੂਜੇ ਧਰਮਾਂ 'ਚ ਜਾਂਦੇ ਵੀ ਕਿਉਂ ਆ? ਕੁਛ ਤਾਂ ਆਪਦੀਆਂ ਵੀ ਕਮੀਆਂ। ਹੁਣ ਜੇ ਆਪਾਂ ਪਾਠੀਆਂ ਤੇ ਲੈ ਲਈਏ, ਪਾਠੀਆਂ ਨੂੰ ਵੀ ਕਿੰਨੀ ਕੁ ਤਨਖਾਹ ਦਿੰਦੇ ਆ? ਕੋਈ ਪਾਠੀ ਚਿੱਟਾ ਵੇਚੀ ਜਾਂਦਾ, ਕੋਈ ਕਿਵੇਂ। ਮੈਂ ਇੱਕ ਵੀਡੀਓ ਪਾਈ ਸੀ ਪਾਠੀ ਤੇ, ਤੇ ਕਿਉਂ ਵੇਚਦੇ ਆ ਉਹ, ਕੀ ਕਾਰਨ? ਬਾਈ ਉਹਨਾਂ ਦੀ ਤਨਖਾਹ, ਅਸੀਂ ਬੜੇ ਲੰਗਰ ਲਾ ਲਏ, ਬੜੀ ਕੌਮ ਦੀ ਵਾਹ ਵਾਹ ਖੱਟ ਲਈ ਤੇ ਬੜਾ ਸਿਸਟਮ ਮੰਨ ਕੇ ਚੱਲ ਵੀ ਸਾਰੀ ਦੁਨੀਆ 'ਚ ਸਿੱਖਾਂ ਦੀ ਵਾਹ ਵਾਹ ਆ ਗਈ। ਪਰ ਅਸੀਂ ਨਾ ਪਾਠੀ ਆਪਦੇ ਜਿਹੜੇ ਪਾਠੀ ਹੈਗੇ, ਅਸੀਂ ਉਹ ਗਰੀਬ ਕਰ ਲਏ। ਪਾਠੀ ਨਹੀਂ ਸਾਥੋਂ ਸਾਂਭੇ ਗਏ ਲੋਕਾਂ ਤੋਂ। ਹੈਂ, ਘੱਟੋ ਘੱਟ ਪਾਠੀ ਦੀ ਤਨਖਾਹ 50,000। ਅੱਛਾ, ਜੇ ਪਿੰਡ 'ਚ ਆਪਣੇ 400 ਘਰ ਹੈ, ਚੱਲ ਗਰੀਬ ਬੰਦਾ ਕਹਦੇ ਵੀ 100-200 ਮਹੀਨੇ, 200 ਰੁਪਈਆ ਮਹੀਨੇ ਦਾ ਰੱਖ ਲਾ। ਜਿਹੜੇ ਜ਼ਿਮੀਂਦਾਰ ਬੰਦੇ ਆ, ਭਾਵੇਂ 500 ਮਹੀਨੇ ਦਾ ਦੇ ਦੇਣ, ਐਡੀ ਕੋਈ ਗੱਲ ਨਹੀਂ, ਕੋਈ ਫਰਕ ਨਹੀਂ ਪੈਂਦਾ ਜੇ 500 ਵੀ ਦੇ ਦੇਣ। ਤੇ 400 ਘਰ ਮਗਰ ਪਾਠੀ ਦਾ ਕਿੰਨਾ ਬਣ ਗਿਆ? 50,000 ਤੋਂ ਤਾਂ ਟੱਪਦਾ ਹੈਗਾ ਥੋੜ੍ਹੇ ਜਿਹੇ ਨਾਲ ਹੀ। ਤੇ ਗੱਲ ਤਾਂ ਇਹ ਹੈਗੀ ਵੀ ਲੋਕ ਇੰਨਾ ਵੀ ਨਹੀਂ ਕਰ ਸਕਦੇ। ਅੱਛਾ, ਉਹ ਤੁਹਾਨੂੰ ਬਾਣੀ ਸੁਣਾਉਂਦਾ, ਬਾਣੀ ਸੁਣਾਊ ਤਾਂ ਉਹ ਰੀਝ ਨਾਲ ਤਾਂ, ਆਪਦੇ ਮਨ ਨਾਲ ਤਾਂ ਫੇਰ ਹੀ ਪੜ੍ਹੂਗਾ ਨਾ, ਜੇ ਉਹਦਾ ਆਪਦੇ ਘਰ ਕੰਨੀਓਂ ਸੁਰਤੀ ਆਊਗੀ ਕਿਸੇ ਪਾਸੇ? ਜਦੋਂ ਉਹਦੀ ਸੁਰਤੀ ਆਪਦੇ ਘਰ 'ਚ ਰਹਿੰਦੀ ਆ, ਘਰ ਪਰਿਵਾਰ 'ਚ ਰਹਿੰਦੀ ਆ ਵੀ ਮੈਂ ਪਰਿਵਾਰ ਕਿਵੇਂ ਚਲਾਉਣਾ, ਆਪਦਾ ਘਰ ਕਿਵੇਂ ਚਲਾਉਣਾ, ਪੈਸੇ ਬਣਦੇ ਨਹੀਂ। ਅੱਛਾ, ਕੀ 10-15 ਹਜ਼ਾਰ ਨਾਲ ਮੈਨੂੰ ਐਂ ਦੱਸੋ ਵੀ ਅੱਜ ਕੱਲ੍ਹ ਹੁੰਦਾ ਕੀ ਹੈ ਬਈ? ਪਾਠੀ ਇੱਥੋਂ ਜਾਊਗਾ 100, ਐ ਨਹੀਂ ਪਤਾ 100 ਕਿਲੋਮੀਟਰ ਦੂਰ ਡਿਊਟੀ ਕਰਨੀ ਪੈ ਜੇ ਪਾਠੀ ਨੂੰ, ਹੈਂ, ਤੇ ਉੱਥੇ ਆਪਦੇ ਜਵਾਕ ਜੱਲੇ ਵੀ ਲਿਜਾਊਗਾ ਉੱਥੇ, ਫਿਰ ਉਹਨੇ ਸਕੂਲ 'ਚ ਵੀ ਲਾਉਣੇ ਆਗੇ, ਠੀਕ ਹੈ, ਸਕੂਲ ਵੀ ਆਪਦੇ ਜਵਾਕ ਜੱਲਿਆਂ ਵਾਸਤੇ ਦੇਖੂਗਾ ਉਹ, ਉੱਥੇ ਉਹਦੇ ਬੱਚੇ ਵੀ ਪੜ੍ਹਨਗੇ, ਸਾਰਾ ਤਾਮਝਾਮ ਲੈ ਕੇ ਜਾਊਗਾ, ਹੈਂ। ਅੱਛਾ, ਉੱਥੇ ਕੀ ਕਰਨਾ ਹੈਗਾ? ਜਾਂ ਕਮੇਟੀ ਹੈ, ਜੇ ਬੰਦਾ ਉਹ ਆਪਦੇ ਏਸੀ ਵੀ ਲਾ ਲੇ ਨਾ ਆਪਦੇ ਪੈਸਿਆਂ ਦਾ ਪਾਠੀ, ਤਾਂ ਗੁਰਦੁਆਰੇ ਦੀ ਕਮੇਟੀ ਫੇਰ ਵੀ ਕਹਿ ਦਿੰਦੀ ਆ, ਨਹੀਂ ਇਹਦਾ ਬਿੱਲ ਤੂੰ ਆਪ ਦੇਂਗਾ। ਕਿਉਂ ਵੀ, ਕਿਉਂ ਇੰਨਾ ਪਾਠੀਆਂ ਨਾਲ ਵਿਤਕਰਾ ਕਰਦੇ ਹੈਗੇ ਕਮੇਟੀ ਵਾਲੇ? ਅੱਛਾ, ਮਾੜੀ ਜਿਹੀ ਗੱਲ ਨਹੀਂ ਹੋਈ, ਪਾਠੀ ਕੱਢਤਾ, ਪਾਠੀ ਕੱਢਤਾ ਤੁਸੀਂ, ਉਹਨੇ ਆਪਦੇ ਜਵਾਕ ਜੱਲੇ ਲਾਏ, ਅੱਧ 'ਚ ਪੜ੍ਹਾਈ ਹੈ, ਉਹ ਕਿੱਥੇ ਜਾਊਗਾ, ਕਿੱਥੇ ਰਹੂਗਾ? ਮੈਨੂੰ ਐਂ ਤਾਂ ਦੱਸ ਦਿਓ, ਕਰੂਗਾ ਕੀ? ਉਹਦੇ ਤਾਂ ਜਵਾਕ ਰੁਲ ਗਏ ਨਾ, ਕੁਛ ਨਹੀਂ ਕਰ ਸਕਦਾ। ਤਾਂ ਆਪਣੇ ਲੋਕਾਂ 'ਚ ਇੰਨੀ ਕੁ ਅਕਲ ਰਹਿ ਗਈ, ਤਾਂ ਹੀ ਸਾਰਾ ਸਿਸਟਮ ਵਿਗੜੀ ਜਾਂਦਾ ਇਹ। ਆਪਾਂ ਤੋਂ ਆਪਦੇ ਪਾਠੀ ਨਹੀਂ ਸੰਭਾਲੇ ਜਾਂਦੇ, ਐਡੇ ਆਪਾਂ ਕਲੰਨ ਲੋਕ ਹੈਗੇ, ਜਮਾਂ ਸਿਰੇ ਦੇ ਚਗਲ ਹੀ ਕਹੂੰਗਾ, ਹੈਂ। ਕਿਸੇ ਧਰਮ ਦਾ ਲਾ ਲਓ, ਪਾਸਟਰ ਲਾ ਲਓ, ਮੌਲਵੀ ਲਾ ਲਓ, ਕਿਸੇ ਧਰਮ ਦਾ ਲਾ ਲਓ, ਚੰਗਾ ਵਧੀਆ ਰਹਿੰਦੇ ਆ, ਚੰਗੀ ਤਨਖਾਹ ਆ ਉਹਨਾਂ ਦੀ, ਤੇ ਉਹਨਾਂ ਨੇ ਫਿਰ ਆਪਦਾ ਪ੍ਰਚਾਰ ਕਰਨਾ ਹੀ ਹੈਗਾ ਬਾਈ। ਜੇ ਪਾਠੀ ਦੀ ਵੀ ਤਨਖਾਹ ਚੰਗੀ 50,000 ਵਾਂਗੂ ਹੋਵੇ, ਉਹ ਕਿਉਂ, ਉਹ ਤਾਂ ਸਾਰਾ ਦਿਨ ਹੀ ਮਾਈਕ ਅੱਗੇ ਬੈਠਾ ਰਹੂਗਾ ਲੋਕਾਂ ਨੂੰ ਜਿੰਨੇ ਗੁਰਬਾਣੀ ਦੀ ਸੰਥਿਆ ਕਰਕੇ ਜਾਂ ਕਿਵੇਂ ਵੀ ਮੰਨ ਕੇ ਚੱਲੋ, ਕੁਛ ਨਾ ਕੁਛ ਤਾਂ ਸਮਝਾਊਗਾ ਹੀ ਨਾ, ਹੈਂ। ਹੁਣ ਜਦੋਂ ਉਹਦਾ ਆਪਦੇ ਜਵਾਕ ਜੱਲਿਆਂ ਕੰਨੀਓਂ ਨਹੀਂ ਧਿਆਨ ਕਿਸੇ ਪਾਸੇ ਜਾਂਦਾ, ਉਹ ਲੋਕਾਂ ਨੂੰ ਵੀ ਕੀ ਸੁਣਾ ਦੇ, ਹੈਂ। ਤਾਂ ਆਪਾਂ ਸਾਰੇ ਕਲੰਨ ਲੋਕ ਹੋ ਗਏ, ਜਮਾਂ ਸਿਰੇ ਦੇ, ਸਿਰੇ ਦੇ ਪਾਗਲ ਲੋਕ ਹੋ ਗਏ, ਹੈ ਨੀ? ਕੱਲੀ ਆਪਾਂ ਵਾਹ ਵਾਹ ਖੱਟਣ ਵਾਲੇ ਆ, ਲੰਗਰ ਲਾ ਲਓ, ਇੱਧਰ ਲਾ ਦਿਓ, ਮੁੜ ਕੇ ਇੱਥੇ ਭਈਏ ਛਿੱਤਰ ਮਾਰੀ ਜਾਂਦੇ ਆ ਤੁਹਾਡੇ, ਠੀਕ ਹੈ। ਹੁਣ ਹਜੇ ਤਾਂ ਮਾੜੇ ਮੋਟੇ ਪੈਂਦੇ ਆ, ਹਜੇ ਤਾਂ ਤੁਹਾਡੇ, ਤੁਸੀਂ ਦੇਖਿਓ, ਇਹ ਤੁਹਾਡੀਆਂ ਕੁੜੀਆਂ ਬੁੜੀਆਂ ਵੀ ਇਹ ਧੱਕੇ ਨਾਲ ਲੈ ਕੇ ਜਾਇਆ ਕਰਨਗੇ ਸਾਲਿਓ, ਫਿਰ ਰੋਕ ਲਿਓ ਇਹਨਾਂ ਨੂੰ, ਸੋਥੋਂ ਇਹ ਵੀ ਨਹੀਂ ਰੋਕੇ ਜਾਣੇ। ਸੋਥੋਂ ਹੋਣਾ ਕੁਛ ਨਹੀਂ ਗਾ, ਡੱਕਾ ਨਹੀਂ ਹੋਣਾ। ਜੇ ਤੁਸੀਂ ਆਖੋ ਨਾ ਐਂ ਕਰ ਦਿਆਂਗੇ ਜੋ, ਡੱਕਾ ਨਹੀਂ, ਛਿੱਤਰ ਹੀ ਫਿਰਨੇ ਆ ਤੁਹਾਡੇ, ਛਿੱਤਰ ਪੈਣੇ ਆਗੇ ਸਾਰਿਆਂ ਦੇ।
ਤੁਸੀਂ ਯਾਰ ਜਦੋਂ ਆਪਦਾ ਮੁੱਢ ਹੀ ਨਹੀਂ ਸਾਂਭ ਸਕਦੇ, ਗੁਰੂ ਗ੍ਰੰਥ ਸਾਹਿਬ ਸੋਥੋਂ ਨਹੀਂ ਸਾਂਭਿਆ ਜਾਂਦਾ। ਆ ਦਿੱਲੀ 'ਚ ਦੇਖਿਆ ਨੀਗਾ, ਦੁਕਾਨ 'ਚ ਉਹ ਬੰਦੇ ਦੀ ਦੁਕਾਨ ਢਾਉਣੀ ਸੀ ਬੁਲਡੋਜ਼ਰ ਨਾਲ ਜਾਂ ਜਿਵੇਂ ਵੀ। ਅੱਛਾ, ਉਹਨੇ ਕੀ ਕਰਿਆ? ਗੁਰੂ ਗ੍ਰੰਥ ਸਾਹਿਬ ਲੈ ਗਿਆ, ਬਾਹਰ ਪਿਆ ਹੈਗਾ, ਹੈਂ, ਉਵੇਂ ਹੀ ਪਾਣੀ ਉੱਥੇ, ਉਵੇਂ ਹੀ ਚਿੱਕੜ, ਤੇਰਾ ਗੰਦਾ ਮੰਦਾ ਪਾਣੀ, ਲੋਕ ਚੱਪਲਾਂ ਪਾ ਕੇ ਫਿਰਦੇ ਆ। ਆਹ ਗੱਲ ਹੈ, ਇਹੋ ਜਿਹੇ ਜੇ ਕੰਮ ਕਰਦੇ ਆ ਨਾ, ਜੇ ਇਹਨਾਂ ਵਾਸਤੇ ਥੋੜ੍ਹੀ ਜਿਹੀ ਸਖਤ ਸਜ਼ਾ ਬਣ ਜੇ ਤਾਂ ਫੇਰ ਤੁਸੀਂ ਬਚ ਸਕਦੇ ਹੋ, ਨਹੀਂ ਤੁਹਾਡਾ ਤਾਂ ਕੰਮ ਖਤਮ ਹੈਗਾ, ਬਸ ਤੁਹਾਡੀ ਕਹਾਣੀ ਲਵੇ ਹੈਗੀ, ਹੈਂ, ਤੁਹਾਡਾ ਨਹੀਂ ਕੱਖ ਵੀ ਬਣ ਸਕਦਾ। ਤੁਸੀਂ ਲੋਕ ਇੰਨੀ ਕੁ ਅਕਲ ਵਾਲੇ ਹੋਗੇ, ਇੰਨੀ ਕੁ ਅਕਲ ਦੇ ਹੀ ਮਾਲਕ ਹੋਗੇ, ਹੈਂ। ਲੰਗਰ ਲਾ ਦਿਓ, ਲਾਈ ਚੱਲੋ, ਛਿੱਤਰ ਖਾਈ ਚੱਲੋ, ਲੰਗਰ ਲਾਈ ਚੱਲੋ, ਛਿੱਤਰ ਖਾਈ ਚੱਲੋ, ਹੈਂ। ਅਸੀਂ ਤਾਂ ਫੇਰ ਹੁਣ ਬਾਹਲਿਆਂ ਨੂੰ ਬੜਾ ਗੁੱਸਾ ਲੱਗਣਾ ਗਾ, ਹੈਂ। ਇਹ ਤੁਹਾਡੀਆਂ ਕੁੜੀਆਂ ਵੀ ਲੈ ਕੇ ਜਾਇਆ ਕਰਨਗੇ ਚੱਕ ਕੇ, ਉਹਨਾਂ ਦੀਆਂ ਚੁੰਨੀਆਂ ਵੀ ਰੋਲਣਗੇ। ਅਬ ਆਹੀ ਭਈਏ ਸੀ ਨਾ, ਆਹੀ ਭਈਏ ਸੀ ਜਿਹੜੇ ਇੱਥੇ ਕੰਮ ਕਰਦੇ ਹੈਗੇ, ਵੀ ਇੱਥੋਂ ਪੰਜਾਬ ਦੇ ਹੀ ਖਾਂਦੇ ਹੈਗੇ, ਸਾਰਾ ਕੁਛ ਕਰਦੇ ਹੈ। ਤੇ ਮਾੜਾ ਜਿਹਾ ਜੰਗ ਦਾ ਮਾਹੌਲ ਹੋਇਆ ਸੀ, ਹਮ ਤੋ ਚਲੇ ਆਪਣੇ ਦੇਸ਼, ਹਮ ਤੋ ਚਲੇ ਆਪਣੇ। ਤੇ ਇੱਥੇ ਹੀ ਲੁਧਿਆਣੇ 'ਚ ਹੀ ਉਹਨਾਂ ਨੇ ਚੰਗੀਆਂ ਚੰਗੀਆਂ ਹਜੇ ਉਹੇ ਜਿਹੀਆਂ ਆਪਣੇ ਹੈ ਨਹੀਂ ਕੋਠੀਆਂ, ਚੰਗੀਆਂ ਚੰਗੀਆਂ ਕੋਠੀਆਂ ਪਾ ਰੱਖੀਆਂ, ਚੰਗੇ ਚੰਗੇ ਚੰਗੇ। ਅੱਛਾ, ਇੱਥੇ ਕੋਈ ਫੈਕਟਰੀ ਲੱਗੇ, ਕੋਈ ਵੀ ਫੈਕਟਰੀ ਲੱਗੇ, ਉੱਥੇ ਬੰਦਾ ਕੌਣ ਹੋਊਗਾ ਪਤਾ? ਇੱਥੇ ਆਪਣੇ ਇੱਥੇ ਲੱਗੀ ਆ ਨੇੜੇ ਕਾਲੇ ਬਾਂਦਰੀ, ਠੀਕ ਆ, ਐਥਨੋਲ ਦੀ ਆ, ਜਿਹੜਾ ਪਰਾਲੀ ਨੂੰ ਗਾਲਦੇ ਹੈਗੇ, ਤੇ ਇਹਦੀ ਫੈਕਟਰੀ ਲੱਗੀ ਹੈਗੀ, ਉਹਦੇ 'ਚ 500 ਪੰਜਾਬੀ ਨਹੀਂ ਹੋਣਾ, ਸਭ ਅਸਾਮ ਦੇ, ਸਾਰੇ ਅਸਾਮ ਕੰਨੀ ਦੇ ਹੈਗੇ, ਤੇ ਜਿੰਨੇ ਵੀ ਵੈਲਡਰ ਜਾਂ ਕੋਈ ਵੀ ਹੋਰ ਸਭ ਯੂਪੀ ਦੇ ਆ।